ਦੋਸਤੋ, ਮੈਂ ਹੁਣ ਖੜ੍ਹਾ ਮੇਰੇ ਪਿੰਡ ਦੀ ਨਹਿਰ ਦੇ ਪੁਲ ਦੇ ਉੱਤੇ। ਲਓ ਜੀ, ਉੱਥੋਂ ਆਪਾਂ ਅੱਗੇ ਚਾਲੇ ਪਾ ਦਿੱਤੇ ਖੇਤ ਵੱਲ ਨੂੰ। ਆਹ ਮੇਰੇ ਐਨਕਾਂ ਲੱਗੀਆਂ ਹੋਈਆਂ ਨੇ, ਮੇਰੇ ਮਹਿਕਮੇ ਵੱਲੋਂ ਦਿੱਤੀਆਂ ਹੋਈਆਂ ਨੇ, ਸੰਕਟ ਦੇ ਟਾਈਮ ਲਾਉਣ ਸਮੇਂ, ਜਦੋਂ ਕੋਈ ਜ਼ਿਆਦਾ ਐਮਰਜੈਂਸੀ ਕੇਸ ਤੇ ਹੁੰਦੇ ਆ। ਸੋ ਚਾਲੇ ਪਾ ਦਿੱਤੇ ਜੀ ਖੇਤ ਵੱਲ ਨੂੰ। ਅਤੇ ਆਹ ਸਾਹਮਣੇ ਆ ਗਿਆ ਠੇਕਾ, ਮੇਰੇ ਪਿੰਡ ਦਾ ਠੇਕਾ। ਦੇਸੀ ਦਾਰੂ ਉਹ ਸਾਹਮਣੇ ਮੋੜ ਤੇ। ਜੀ ਆਪਣੀ ਬਰਸੀਨ ਜੀ ਨੂੰ ਪਹਿਲੀ ਵਾਰ ਵਾਢਾ ਲਾਇਆ ਬਰਸੀਨ ਨੂੰ, ਵਧੀਆ ਹੋ ਗਈ ਹੁਣ ਵੱਢਣ ਜੋਗੀ। ਲਓ ਵੀ ਦੋਸਤੋ, ਆਪਾਂ ਥੋੜ੍ਹਾ ਥੋੜ੍ਹਾ ਰੇਹ ਪਾਤਾ ਬਰਸੀਨ ਦੇ ਵਿੱਚ, ਪਛੇਤੀ ਬਰਸੀਨ ਦੇ ਵਿੱਚ, ਕਿਉਂਕਿ ਯੂਰੀਆ ਬਿਨਾਂ ਅੱਜ ਕੱਲ੍ਹ ਹੁੰਦਾ ਹੀ ਨਹੀਂ ਕੁਛ, ਪਾਉਣਾ ਪੈਂਦਾ ਭਰਾਵੋ। ਪਰ ਆਮ ਲੋਕਾਂ ਨੂੰ ਮੈਂ ਥੋੜ੍ਹਾ ਯੂਰੀਆ ਪਾਉਣਾ, ਘੱਟ ਪਾਉਣਾ।
ਪਤਾ ਹੈ ਨਹੀਂ ਸੀ ਘਰੇ ਧੂਰੀ ਜਾ ਉਹਦੀ। ਇਹ ਕਹਿੰਦਾ ਘਰੇ ਉਹ ਅਮਨ ਨੂੰ ਕਹਿੰਦਾ, ਭਾਈ ਤੁਸੀਂ ਦਰਖਤ ਵੇਚਦੇ ਹੋ? ਮੈਂ ਹਾਂ ਬਾਬਾ। ਕਹਿੰਦਾ ਮੈਂ ਦਰਖਤ ਤਾਂ ਦੇਖ ਆਇਆ ਤੁਹਾਡੇ। ਅੱਛਾ। ਕਹਿੰਦਾ ਤੁਸੀਂ ਐਂ ਦੱਸੋ ਵੀ ਕਿੰਨੇ ਪੈਸੇ ਲੈਣੇ ਨੇ। ਉਹਨੇ ਕਾਕੇ ਨੂੰ ਫੋਨ ਲਾ ਕੇ ਦਿੱਤਾ, ਉਹ ਕਹਿੰਦਾ 70,000 ਲੈਣਾ। ਅੱਛਾ। ਇਹ ਕਹਿੰਦਾ ਬਸ, ਕਹਿੰਦਾ ਜੀ ਤੁਸੀਂ 68 ਲੈ ਲਓ। ਉਹ ਕਹਿੰਦਾ ਬਸ ਠੀਕ ਹੈ ਫਿਰ 68।
ਅੱਛਾ, ਦੋ ਕਿਹੜਾ ਉਹੀ ਹੁੰਦਾ।
ਹਾਂ। ਨਹੀਂ ਭਾਈ, ਮੁਫਤ ਨੂੰ ਵੱਟਣ ਨੂੰ ਫਿਰਦੇ ਕਹਿੰਦੇ।
ਕਿਹੜੇ ਯਾਰ, ਐ ਲਾ ਵੀ।
ਇੱਕ ਦਿਨ ਆ, ਇੱਕ ਦਿਨ ਆ ਖੜ੍ਹੇ Kindi. ਹਾਂ, ਹਾਂ। ਸਾਰਿਆਂ ਨਾਲ ਫਿਰ ਤੁਰ ਕੇ ਕੋਈ ਵੀ ਚੀਜ਼ ਲੈਣੀ ਹੈ। ਅਸੀਂ ਕੈਬਨ ਜੇ ਲਵਾਏ ਤੇ ਦੁਕਾਨ ਤੇ। ਇੱਕ ਦਾ ਕਹਿੰਦਾ 19,000 ਲੈਣਾ ਇੱਕ ਕੈਬਨ ਦਾ, ਦੋ ਦਾ 38। ਅੱਛਾ। ਇੱਕ ਕਹਿੰਦਾ 18 ਲੈਣਾ ਹੈ। ਇੱਕ 17.5। ਇੱਕ ਹੋਰ ਪੁੱਛਿਆ, ਉਹਨੇ 15-15 ਹਜ਼ਾਰ ਚ ਲਾ ਦੇ।
ਇਹਦਾ ਪਾਸਾ ਬਦਲਣਾ ਇੱਧਰ ਨੂੰ ਯਾਰ।
ਅੱਛਾ, ਆਹੋ, ਇੱਧਰ ਪਾਣੀ ਫਿਰ ਲਾਉਣਾ।
ਹੋਰ।
ਇਹਦਾ ਤੇ ਬੱਚਾ ਜ਼ਿਆਦਾ ਫੇਰ ਬਣਾਵੇਗਾ।
ਨਾ, ਹੁਣ ਬਣਾਵਾਂਗੇ। ਹਾਂ। ਆਹ ਹੁਣ ਫੈਕਟਰੀ ਆ ਆਪਣੀ। ਰਾਤ ਨੂੰ ਜਦੋਂ 1:30, 2 ਵਜੇ ਹੁੰਦੇ ਨੇ, ਉਦੋਂ ਪਤਾ ਇੱਥੇ ਕੀ ਕਰਦੇ ਨੇ, ਖੜਕਾ ਹੁੰਦਾ ਇੱਥੇ, ਰੌਲਾ ਪੈਂਦਾ।
ਹਾਂ, ਸਟੀਮ ਛੱਡਦੀ ਹੈ।
ਹੈਂ?
ਉਹ
ਰਾਤ ਨੂੰ ਦੇਖੋ, ਆਮ ਜਨਤਾ ਸੁੱਤੀ ਪਈ ਹੁੰਦੀ ਆ ਉਸ ਟਾਈਮ।
Kindi, ਰੌਲੇ ਤੋਂ ਇਲਾਵਾ ਹੋਰ ਵੀ ਪੰਗਾ ਹੈ। ਭੈਣ ਦਾ ਯਾਰ, ਜਿਹੜੀ ਇਹਦਾ ਥੱਲੇ ਜ਼ਹਿਰ ਰਲਦੀ ਹੈ, ਰੌਲਾ ਦਾ ਬੰਦਾ ਝੱਲ ਜੂ, ਜਿਹੜਾ ਆਪਣੇ ਪਾਣੀ 'ਚ ਜ਼ਹਿਰੀਲ ਕੈਮੀਕਲ ਚੀਜ਼ਾਂ ਰਲਦੀਆਂ ਨੇ, ਉਹੀ ਪਾਣੀ ਆਪਾਂ ਪੀਣਾ, ਉਹੀ ਫਸਲਾਂ ਨੂੰ
ਉਹੀ ਫਸਲਾਂ ਨੂੰ ਵੀਰੇ, ਤਾਂ ਖਤਰੇ ਦੀ ਗੱਲ। ਮੁਸਕ ਦੇਖ ਲਾ ਫਿਰ ਕਿੱਥੇ ਤੱਕ ਮਾਰਦਾ ਭੈਣ ਦਾ।
ਹਾਂ।
ਹੈਂ?
ਹਾਂ।
ਅੱਗੇ ਉਰੇ ਆਪਣੇ ਖੇਤਾਂ 'ਚ ਸ਼ਾਂਤੀ ਹੁੰਦੀ ਸੀ, ਹਨਾ? ਪਹਿਲਾਂ ਪਾਣੀ ਇੱਧਰ ਨੂੰ ਚੱਲਦਾ ਸੀ ਤੇ ਹੁਣ ਇੱਧਰ ਨੂੰ ਚੱਲੂਗਾ, ਕਿਉਂਕਿ ਅਜੇ ਕੱਚਾ ਟੋਆ ਹੈ। ਹੁਣ ਮਿਸਤਰੀ ਬੁਲਾ ਕੇ ਥੋੜ੍ਹੇ ਦਿਨਾਂ ਤੱਕ ਇਹ ਪੱਕਾ ਟੋਆ ਕਰਵਾਉਣਾ। ਇਹ ਬੋਰ ਨਵਾਂ ਲਗਾਇਆ। ਇਹ ਹੁਣ ਪਾਣੀ ਚੱਲੂ ਇੱਧਰ ਨੂੰ, ਇਹ ਖਾਲ ਦੇ ਵਿੱਚ। ਸੋ ਆਪਾਂ ਖਾਲ ਦੀ ਵੀ ਤਿਆਰੀ ਕਰਨੀ ਆ, ਕਿਉਂਕਿ ਕਾਫੀ ਦੇਰ ਤੋਂ ਜਿਉਂ ਜੀਰੀ ਵੱਢੀ ਆ, ਉਸ ਟਾਈਮ ਤੋਂ ਖਾਲ ਸੁੱਕਾ ਹੀ ਪਿਆ। ਖਾਲ ਆਪਾਂ ਘੜਤਾ ਸੀ, ਹੁਣ ਜੇ ਇਹਨੂੰ ਪਹਿਲਾਂ ਨਾ ਗਿੱਲਾ ਕਰਿਆ ਤਾਂ ਇਹ ਪਾਣੀ ਟੁੱਟ ਜੂ। ਸੋ ਪਹਿਲਾਂ ਇਹਨੂੰ ਖਾਲ ਨੂੰ ਗਿੱਲਾ ਕਰਕੇ ਦੋ ਰੱਖਣਾ, ਇਹਨੂੰ ਗਿੱਲਾ ਕਰਕੇ ਇਹਦੀ ਵੱਟ ਜੰਮ ਜੂਗੀ, ਜਿੱਥੇ ਤੇੜਾਂ ਤੂੜਾਂ ਨੇ ਉਹ ਰੁਕ ਜਾਣਗੀਆਂ। ਤੇਰੇ ਹੱਥ ਜਿੰਦਰੇ ਦੀ ਚਾਬੀ, ਹੜਾ ਨੀ ਮਰ ਜਾਣ ਨਾ ਛੜੇ। ਜਿੰਦਰਾ। ਸੋ ਦੋਸਤੋ, ਅੰਦਰ ਹਨੇਰਾ ਹੀ ਹਨੇਰਾ, ਹਨੇਰਾ ਹੀ ਹਨੇਰਾ। ਉਹ ਕਹੀ ਕਿੱਥੇ ਧਰ ਗਿਆ ਬਾਈ ਓਏ? ਆ ਪਈ ਆ ਕਹੀ ਲਕੋਈ, ਖੂੰਜੇ 'ਚ ਖੜ੍ਹੀ ਕਰ ਰੱਖੀ ਆ ਕਹੀ। ਦੋਸਤੋ, ਇਸ ਤਰ੍ਹਾਂ ਖਾਲ ਦੇ ਉੱਪਰ ਥੋੜ੍ਹੀ ਥੋੜ੍ਹੀ ਦੂਰ ਬੰਨ੍ਹ ਬਣਾ ਦੇਣੇ ਨੇ। ਬੰਨ੍ਹ ਬਣਾ ਕੇ ਇਹਨੂੰ ਇੱਥੇ ਹੀ ਤੋੜ ਦੇਣਾ, ਕਿਉਂਕਿ ਪਾਣੀ ਭਰ ਭਰ ਕੇ ਫੇਰ ਇਹਨੂੰ, ਮਤਲਬ ਪਾਣੀ ਤੋਂ ਉੱਪਰ ਤੱਕ ਪ੍ਰੋਪਰ ਫੇਰ ਖਾਲ ਬਣੂਗਾ। ਸੋ ਅੱਗੇ ਨੂੰ ਚਾਲੇ ਪਾ ਦਿੱਤੇ ਆਪਾਂ ਨੇ। ਇਹ ਪਈਆਂ ਨੇ ਆਪਣੀਆਂ ਤਵੀਆਂ ਜੀ, ਸਾਹਮਣੇ ਕਣਕ, ਖਾਲ ਵੱਲ ਨੂੰ ਚਾਲੇ ਪਾ ਦਿੱਤੇ। ਓਹੋ, ਵਾਹ ਜੀ ਵਾਹ, ਕਿਆ ਬਾਤ ਹੈ। ਸੋ ਕਣਕ ਤਾਂ ਬਹੁਤ ਸੋਹਣੀ ਹੋ ਗਈ, ਦਿਲ ਗਾਰਡਨ ਗਾਰਡਨ ਹੋ ਗਿਆ ਕਣਕ ਨੂੰ ਦੇਖ ਕੇ। ਵਾਹ ਜੀ ਵਾਹ। ਆਹ ਸੀ ਅਮਰੂਦ ਦੋਸਤੋ, ਅਮਰੂਦ ਖਾਣਾ ਕਹਿੰਦੇ ਬਹੁਤ ਹੀ ਚੰਗਾ। ਦੇਖੀਏ ਕੋਈ ਲੱਗਿਆ ਹੋਇਆ ਅਮਰੂਦ? ਹਾਂ, ਆ ਲੱਗਿਆ ਹੋਇਆ ਬਾਈ, ਘੈਂਟ ਜਿਹਾ ਅਮਰੂਦ। ਆਈ ਲਵ you ਅਮਰੂਦ। ਸੋ ਕਿਆ ਬਾਤ ਹੈ। ਦੇਖੋ, ਇਹ ਪੱਕਾ ਪੈਪ ਦੱਬਿਆ ਹੋਇਆ ਆ। ਸੋ ਇੱਥੇ ਇੱਕ ਨੱਕਾ ਜਿਹਾ ਹੋਰ ਲਾਉਨੇ ਆਪਾਂ ਵਿਚਾਲੇ ਜੇ, ਤਾਂ ਜੋ ਇੱਥੋਂ ਪਾਣੀ ਗਿੱਲਾ ਕਰਕੇ ਆਪਾਂ ਅੱਗੇ ਤੋਰ ਸਕੀਏ। ਤੇਰੇ ਤੋਂ ਬਗੈਰ ਮੈਨੂੰ ਮਿੱਤਰਾ ਪਿਆਰਿਆ ਵੇ, ਸੁੰਨਾ ਸੁੰਨਾ ਜਾਪੂ ਜੱਗ ਸਾਰਾ ਵੇ।
ਦੋਸਤੋ, ਨੱਕਾ ਲਾ ਕੇ ਪੂਰਾ ਭਰ ਭਰ ਕੇ ਇਹ ਖਾਲ ਗਿੱਲਾ ਕਰਾਂਗੇ, ਠੀਕ? ਫਿਰ ਖਾਲ ਐਨ ਓਕੇ ਬਣ ਜੂਗਾ। ਇਸ ਵਾਰ ਝੋਨੇ ਦਾ ਝਾੜ ਬੜਾ ਘੱਟ ਨਿਕਲਿਆ। ਕੁਝ ਝਾੜ ਘੱਟ ਨਿਕਲਿਆ, ਕੁਝ ਕੱਟ ਲੱਗ ਗਏ, ਮੌਇਸਚਰ ਨਹੀਂ ਆਇਆ। ਸੋ ਉਸੇ ਸੰਬੰਧ 'ਚ ਇੱਕ ਕਵਿਤਾ ਸੁਣਾਉਣ ਲੱਗਿਆ। ਵੱਧ ਤੋਂ ਵੱਧ ਮੈਨੂੰ ਪਤਾ ਮੇਰੇ ਜ਼ਿਮੀਂਦਾਰ ਭਰਾ ਸ਼ੇਅਰ ਜ਼ਰੂਰ ਕਰਨਗੇ ਮੇਰੇ ਵੀਰੋ। ਹੋ ਜ਼ਿਮੀਂਦਾਰਾਂ ਨੇ ਝੋਨਾ ਲਾਇਆ, ਕਰ ਕਰ ਕੇ ਸੀ ਖਰਚ ਸਵਾਇਆ, ਰੇਹ ਦਵਾਈ ਪੂਰਾ ਪਾਇਆ, ਸਾਰੇ ਫਰਜ਼ ਉਤਾਰੇ ਜੀ ਪੂਸਾ ਰਗੜ ਗਈ। ਓ ਰੋਂਦੇ ਜੱਟ ਵਿਚਾਰੇ, ਊਸਾ ਮਾਂਜ ਗਈ, ਰੋਂਦੇ ਜੱਟ ਵਿਚਾਰੇ, ਹੋ ਜੀਰੀ ਮਾਂਜ ਗਈ। ਹੋ 10 ਜੂਨ ਤੋਂ ਪਹਿਲਾਂ ਲਾਤੀ, ਕਰਕੇ ਕੱਦੂ ਰੜਕ ਮਟਾਤੀ, ਓ ਰਿਪਟ ਦਵਾਈ ਮੂਹਰੇ ਪਾਤੀ, ਕਰਤੇ ਪਰ ਉਤਾਰੇ ਓਏ ਪੂਸਾ ਰਗੜ ਗਈ। ਰੋਂਦੇ ਜੱਟ ਵਿਚਾਰੇ ਵੀ ਜੀਰੀ ਰਗੜ ਗਈ, ਰੋਂਦੇ ਜੱਟ ਵਿਚਾਰੇ ਜੀਰੀ ਰਗੜ ਗਈ। ਹੋ 24 ਘੰਟੇ ਲਾਈਟ ਸੀ ਆ ਗਈ, ਸਭ ਖੇਤਾਂ ਵਿੱਚ ਪਾਣੀ ਪਾ ਗਈ। ਗਰਮੀ ਦੀ ਸੀ ਰੁੱਤ ਬਦਲਾ ਗਈ, ਓ ਲੱਗੇ ਚੱਲਣ ਫੁਫਾਰੇ, ਓ ਜੀਰੀ ਰਗੜ ਗਈ। ਰੋਂਦੇ ਜੱਟ ਵਿਚਾਰੇ ਓਏ ਊਸਾ ਰਗੜ ਗਈ, ਰੋਂਦੇ ਜੱਟ ਵਿਚਾਰੇ ਓ ਜੀਰੀ ਰਗੜ ਗਈ। ਹਾਂ, ਰੇਹ ਖਾਦ ਵੀ ਪੂਰਾ ਪਾਇਆ, ਵਿੱਚ ਮਹੀਨੇ ਕੰਮ ਮੁਕਾਇਆ। ਹਾਂ, ਦਿਲ ਦੇ ਵਿੱਚ ਸੀ ਫਿਕਰ ਮਟਾਇਆ, ਲੱਗੇ ਲੈਣ ਨਜ਼ਾਰੇ ਵੀ ਊਸਾ ਰਗੜ ਗਈ। ਰੋਂਦੇ ਜੱਟ ਵਿਚਾਰੇ ਬਈ ਜੀਰੀ ਰਗੜ ਗਈ, ਰੋਂਦੇ ਜੱਟ ਵਿਚਾਰੇ ਓ ਜੀਰੀ ਰਗੜ ਗਈ। ਹੋ ਇੱਕ ਮਹੀਨੇ ਬਾਅਦ ਸੀ ਜਾ ਕੇ ਚਾਈਨਾ ਵਾਇਰਸ ਪੈ ਗਿਆ ਆ ਕੇ, ਰੱਖਤਾ ਝੋਨਾ ਜੜ੍ਹੋਂ ਹਿਲਾ ਕੇ, ਲੱਗੇ ਪੈਣ ਕਕਾਰੇ ਵੀ ਊਸਾ ਰਗੜ ਗਈ। ਰੋਂਦੇ ਜੱਟ ਵਿਚਾਰੇ ਵੀ ਊਸਾ ਰਗੜ ਗਈ, ਰੋਂਦੇ ਜੱਟ ਵਿਚਾਰੇ ਵੀ ਜੀਰੀ ਰਗੜ ਗਈ। ਹੋ ਲੱਗੀਆਂ ਸੀ ਜਦ ਪੈਣ ਦੁਹਾਈਆਂ, ਚੱਕੀ ਫਿਰਦੇ ਜੱਟ ਦਵਾਈਆਂ, ਮਹਿੰਗੇ ਮੁੱਲ ਦੀਆਂ ਲੈ ਕੇ ਪਾਈਆਂ, ਜ਼ੋਰ ਲਗਾਏ ਸਾਰੇ ਵੀ ਊਸਾ ਰਗੜ ਗਈ। ਰੋਂਦੇ ਜੱਟ ਵਿਚਾਰੇ ਵੀ ਊਸਾ ਰਗੜ ਗਈ, ਰੋਂਦੇ ਜੱਟ ਵਿਚਾਰੇ ਓ ਜੀਰੀ ਰਗੜ ਗਈ। ਬਈ ਦੀਂਹਦਾ ਨਾ ਕੋਈ ਬਣਦਾ ਹੀਲਾ, ਜੀਰੀ ਦਬ ਗਈ, ਵਧ ਗਿਆ ਡੀਲਾ। ਓ ਫਿਕਰਾਂ ਦੇ ਵਿੱਚ ਫਿਰੇ ਕਬੀਲਾ, ਹੁਣ ਜਾਵਾਂਗੇ ਮਾਰੇ, ਓਏ ਊਸਾ ਰਗੜ ਗਈ। ਰੋਂਦੇ ਜੱਟ ਵਿਚਾਰੇ, ਓ ਜੀਰੀ ਰਗੜ ਗਈ, ਰੋਂਦੇ ਜੱਟ ਵਿਚਾਰੇ, ਓ ਜੀਰੀ ਰਗੜ ਗਈ। ਓ ਖੇਤ ਕੰਬਾਈਨ ਫੇਰਤੀ ਸਾਰੇ, ਪਰ ਚੰਦਰੀ ਨਾ ਹਾਰਨ ਮਾਰੇ। ਕਿਉਂ ਜਦੋਂ ਝੋਨਾ ਘੱਟ ਨਿਕਲਦਾ, ਗੇੜਾ ਜਿਹਾ ਆ ਜਾਂਦਾ ਤੇ ਹਾਰਨ ਨਹੀਂ ਮਾਰਦੀ, ਫਿਰ ਉਹ ਪਹਿਲਾਂ ਹੀ ਪਤਾ ਲੱਗ ਜਾਂਦਾ ਪਹਿਲੇ ਗੇੜੇ ਹੀ ਵੀ ਝਾੜ ਘੱਟ ਹੈ।
ਉਹ ਖੇਤ ਕੰਬਾਈਨ ਫੇਰਤੀ ਸਾਰੇ, ਪਰ ਚੰਦਰੀ ਨਾ ਹਾਰਨ ਮਾਰੇ। ਹਾਂ, ਵੇਖੀ ਜਾਂਦੇ ਜੱਟ ਵਿਚਾਰੇ, ਦਿਨੇ ਵਿਖਾਤੇ ਤਾਰੇ ਵੀ ਊਸਾ ਰਗੜ ਗਈ। ਰੋਂਦੇ ਜੱਟ ਵਿਚਾਰੇ ਵੀ ਊਸਾ ਰਗੜ ਗਈ। ਰੋਂਦੇ ਜੱਟ ਵਿਚਾਰੇ, ਓਏ ਜੀਰੀ ਮਾਂਜ ਗਈ। ਹੋ ਜਿਹੜੀ ਸੀ ਫਸਲਾਂ ਦੀ ਰਾਣੀ, ਕਰਕੇ ਬਹਿ ਗਈ ਖਤਮ ਕਹਾਣੀ। ਲੋਟ ਨਹੀਂ ਆਉਣੀ ਉਲਝੀ ਤਾਣੀ, ਮੁੜ ਕੇ ਫੇਰ ਦੁਬਾਰੇ ਵੀ ਊਸਾ ਰਗੜ ਗਈ। ਰੋਂਦੇ ਜੱਟ ਵਿਚਾਰੇ ਵੀ ਊਸਾ ਮਾਂਜ ਗਈ। ਰੋਂਦੇ ਜੱਟ ਵਿਚਾਰੇ ਵੀ ਊਸਾ ਮਾਂਜ ਗਈ। ਹੋ ਤੁਰੇ ਆੜ੍ਹਤੀ ਬੋਲੀ ਲਾ ਕੇ, ਹਾਂ ਤੁਰੇ ਆੜ੍ਹਤੀਏ ਬੋਲੀ ਲਾ ਕੇ, ਮਸਾਂ ਸੁਕਾਈ ਸੁੱਕਣੇ ਪਾ ਕੇ, ਜੱਟ ਬੈਠ ਗਏ ਘਾਟਾ ਖਾ ਕੇ। ਸਭ ਦੇ ਕੱਟ ਲੱਗਿਆ। ਸੋ ਜੱਟ ਬੈਠ ਗਏ ਘਾਟਾ ਖਾ ਕੇ, ਨਾ ਚੱਲੇ ਕੋਈ ਚਾਰੇ ਵੀ ਊਸਾ ਰਗੜ ਗਈ। ਰੋਂਦੇ ਜੱਟ ਵਿਚਾਰੇ ਵੀ ਊਸਾ ਰਗੜ ਗਈ। ਰੋਂਦੇ ਜੱਟ ਵਿਚਾਰੇ ਵੀ ਊਸਾ ਮਾਂਜ ਗਈ। ਹੋ 40 ਮਣ ਤੋਂ ਥੱਲੇ ਰਹਿ ਗਈ, ਮਿਹਨਤ ਵਿੱਚ ਪਾਣੀ ਦੇ ਪੈ ਗਈ। ਹਰ ਪਾਸੇ ਤੋਂ ਢੇਰੀ ਢਹਿ ਗਈ, ਕਿਹੜਾ ਭਰੇ ਹੁੰਗਾਰੇ ਵੀ ਊਸਾ ਰਗੜ ਗਈ। ਰੋਂਦੇ ਜੱਟ ਵਿਚਾਰੇ ਵੀ ਊਸਾ ਮਾਂਜ ਗਈ। ਰੋਂਦੇ ਜੱਟ ਵਿਚਾਰੇ ਵੀ ਊਸਾ ਰਗੜ ਗਈ। ਰੋਂਦੇ ਜੱਟ ਵਿਚਾਰੇ ਵੀ ਜੀਰੀ ਰਗੜ ਗਈ। ਸੋ ਸਹੀ ਗੱਲ ਆ ਜੀ, ਜੀਰੀ ਰਗੜ ਗਈ ਵੀਰੇ, ਤੇ ਬਹੁਤ ਘਾਟਾ ਪਿਆ, ਝਾੜ ਪੱਖੋਂ ਘਾਟਾ ਪਿਆ, ਮੌਇਸਚਰ ਪੱਖੋਂ ਕੁਛ ਕੱਟ ਲੱਗਣ ਲੱਗ ਗਏ, ਕਿਉਂਕਿ ਕੱਟ ਐਤਕੀਂ ਤਾਂ ਥੋੜ੍ਹੇ, ਕਿਸੇ ਨੂੰ 2 ਕੁਇੰਟਲ ਦਾ, ਕਿਸੇ ਨੂੰ 4 ਕੁਇੰਟਲ ਦਾ ਹੋ ਸਕਦਾ ਵੀ ਆਉਣ ਵਾਲੇ ਸਮੇਂ 'ਚ ਮੂੰਹ ਹੀ ਨਾ ਪਾ ਲੈਣ। ਸੋ ਸੋਚਣ ਵਾਲੀ ਗੱਲ ਆ, ਚਿੰਤਾ ਦਾ ਵਿਸ਼ਾ। ਚਲੋ ਜਿਹੜੇ ਬੰਦੇ ਨੇ, ਸਾਡੇ ਪਿੰਡ ਦਾ ਵੈਸੇ ਬੜਾ ਠੇਕਾ ਚੱਲਦਾ, ਠੇਕਾ ਵੱਧ ਵੱਧ ਕੇ ਲੈ ਰਹੇ ਨੇ, ਠੇਕੇ ਨੂੰ ਥੋੜ੍ਹਾ ਜਿਹਾ ਵੱਧ ਘਾਟਾ ਪੈਂਦਾ, ਕਿਉਂਕਿ ਆਪਾਂ ਤਾਂ ਚਲੋ ਆਪਣਾ ਆਪਣਾ ਵਾਹਣ ਕਰਦੇ ਆ, ਸੱਚੇ ਪਾਤਸ਼ਾਹ ਨੇ ਜੋ ਕਰਤਾ, ਸਰਕਲ ਬਣਿਆ ਹੋਇਆ ਹੈ ਨਾ। ਸੋ ਠੇਕੇ ਵਾਲੇ ਜਿਹੜੇ ਮਹਿੰਗੇ ਚੱਕ ਚੱਕ ਲੈਂਦੇ ਨੇ ਇੱਕ ਦੂਜੇ ਦੀ, ਉਹ ਪਰ ਇੱਕ ਚੋਰ ਦੀ ਮਾਂ ਕਹੇ ਕੋਠੀ 'ਚ ਮੂੰਹ ਆ, ਠੀਕ ਹੈ। ਤੇ ਤੁਸੀਂ ਆਪ ਹੀ ਹਿਸਾਬ ਲਾ ਲਓ ਵੀਰੇ, 14,500, 14,000 ਤੱਕ ਠੇਕਾ ਚੜ੍ਹਿਆ ਹੋਇਆ ਸੀ ਇਸ ਵਾਰ, ਅਗਲਾ ਤਾਂ ਮੈਨੂੰ ਪਤਾ ਨਹੀਂਗਾ। ਤੇ ਵਿੱਘੇ ਦਾ, ਅਸੀਂ ਵਿੱਘੇ ਬੋਲਦੇ ਹਾਂ ਸਾਡੇ, ਤੋ ਲਾ ਲਾ ਵੀ 13,000 ਵਿੱਘੇ ਦਾ ਉਹ ਨਿਕਲਿਆ। ਪਹਿਲਾਂ ਤਾਂ ਇਹਦੇ ਵਿੱਚੋਂ ਹੀ ਰੇਟ ਟੁੱਟ ਗਿਆ, ਪੈਸੇ ਟੁੱਟ ਗਏ ਠੇਕੇ ਚੋਂ ਹੀ। ਹਜੇ ਫਿਰ ਕਣਕ ਤੇ ਖਰਚਾ ਹੋਣਾ ਹੋਰ ਲਾ ਲਓ ਹਿਸਾਬ। ਸੋ ਪੜਦੇ ਹੀ ਨੇ ਵੀਰੇ, ਫੜਾਂ ਜਿੰਨੀਆਂ ਮਰਜ਼ੀ ਮਾਰੀ ਜਾਓ। ਸੋ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ thanks ਬੋਲਦਾ ਦਿਲ ਦੀਆਂ ਗਹਿਰਾਈਆਂ ਚੋਂ। ਬਲੌਗ ਜੀ ਬਣਾਉਣ ਦੀ ਕੋਸ਼ਿਸ਼ ਕਰਦਾ ਦੋਸਤੋ ਮੈਂ ਵੀ, ਕਿਉਂਕਿ ਮੈਂ ਅੱਗੇ ਕਵਿਤਾ ਹੀ ਪਾਉਂਦਾ ਹੁੰਦਾ ਸੀ, ਤੋ ਹੁਣ ਮੈਂ ਬਲੌਗ ਵਾਲਾ ਕੰਮ ਦੇਖਿਆ ਵੀ ਸ਼ਾਇਦ ਇਹ ਆਪਣਾ ਚੈਨਲ ਵੀ ਚੱਲ ਪਏ। ਸੋ ਦੋਸਤਾਂ ਦੇ ਸਹਿਯੋਗ ਨਾਲ ਹੀ ਆ। ਸਾਰੇ ਜਿਉਂਦੇ ਵਸਦੇ ਰਹੋ, ਮੇਰੇ ਭਰਾਵਾਂ ਨੂੰ ਬੇਨਤੀ ਕਰਦਾ, ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰਾਓ ਮੇਰੇ ਭਰਾਵੋ। ਸੋ ਜੁੜੋ ਮੇਰੇ ਨਾਲ ਜਿੰਨੇ ਵੀ ਹੋ ਸਕਦੇ ਹੋ, ਦਾਇਰਾ ਬਣਾਈਏ ਆਪਾਂ ਆਪਣਾ ਵੱਡਾ। ਸੋ ਲਵ you ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ, thank you ਜੀ।